The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
3 ਅਪ੍ਰੈਲ 2025, ਦਿਨ ਵੀਰਵਾਰ, ਚੇਤ ਮਹੀਨੇ ਦੀ 21 ਤਰੀਕ ਹੈ ਜੀ। ਸੈਮੀਆਮੂ, ਕੈਰਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਆਪਣਾ ਮੋਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ, ਜੋ ਕਿ ਸਰੀ ਦੇ ਵਿੱਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਚਲਾਉਂਦੇ ਆ, ਤੇ ਇਸ ਦੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਟੈਰਿਫ ਲੱਗੇ ਨੇ ਉਹਨਾਂ ਦੇ ਨਾਲ ਕੀ ਬਾਅਦ ਚ ਪ੍ਰਤੀਕਰਮ ਆ ਰਹੇ ਨੇ, ਤੇ ਇਸ ਦੇ ਨਾਲ Canada ਦੇ ਜਿਹੜੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੇ, ਉਹਨਾਂ ਨੇ ਅੱਜ ਕੀ ਕਿਹਾ। ਮਾਰਕੀਟ ਜਿਹੜੀ ਆ, ਖਾਸ ਕਰਕੇ ਸਟਾਕ ਮਾਰਕੀਟ, ਉਹ ਅੱਜ ਕਾਫੀ ਬਲੱਡ ਬਾਥ ਹੋਈ ਆ, ਲਹੂ ਲੁਹਾਨ ਹੋਈ ਪਈ ਆ। 2 ਟ੍ਰਿਲੀਅਨ ਡਾਲਰ ਉੱਡ ਗਿਆ ਲੋਕਾਂ ਦਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਹੋਊਗੀ ਕੰਜ਼ਰਵੇਟਿਵ ਪਾਰਟੀ ਦੀ, ਜਿਨ੍ਹਾਂ ਨੇ ਇੱਕ ਹੋਰ ਉਮੀਦਵਾਰ ਆਪਣਾ ਕੱਢ ਦਿੱਤਾ। ਇਸ ਵਾਰ ਕੱਢਿਆ ਜਾਣ ਵਾਲਾ ਉਮੀਦਵਾਰ ਡੌਨ ਪਟੇਲ ਮੋਦੀ ਭਗਤ ਦੱਸਿਆ ਜਾ ਰਿਹਾ ਜੀ। Punjab ਪੁਲਿਸ ਦੀ ਇੱਕ ਚਰਚਿਤ ਕਾਂਸਟੇਬਲ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਪਾਪੂਲਰ ਸੀ, ਉਹਦੀ ਗੱਡੀ ਚੋਂ 17 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਸੋ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਅਖੀਰ 'ਚ ਗੱਲਬਾਤ ਕਰਾਂਗੇ ਵਕਫ ਬੋਰਡ ਦੀ, ਘੱਟ ਗਿਣਤੀਆਂ ਦੀ ਤੇ ਘੱਟ ਗਿਣਤੀਆਂ ਵੱਲੋਂ ਜਤਾਏ ਜਾ ਰਹੇ ਫਿਕਰਾਂ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604-537-1532 ਤੇ।
The Sahota Show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਅੱਜ ਜੋ ਟੈਰਿਫ ਨੇ ਲਾਏ ਗਏ, ਉਹਨਾਂ ਦੇ ਸੰਬੰਧੀ ਪ੍ਰਤੀਕਰਮ ਦਿੱਤਾ। ਵੈਸੇ Canada ਦੇ ਉੱਤੇ ਜਿਹੜੇ ਟੈਰਿਫ ਲਾਏ ਗਏ ਨੇ, ਉਹ ਪਹਿਲਾਂ ਜਿਹੜੇ ਬਿਆਨੇ ਜਾ ਰਹੇ ਟੈਰਿਫ ਸੀ, ਉਹਨਾਂ ਦੇ ਮੁਕਾਬਲੇ ਬਹੁਤ ਘੱਟ ਨੇ। ਜਿਵੇਂ ਪਹਿਲਾਂ ਟਰੰਪ ਡਰਾ ਰਹੇ ਸੀ ਕਿ ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ, ਖਾਸ ਕਰਕੇ Canada ਦੇ ਮਾਮਲੇ ਵਿੱਚ। ਸੋ ਉਹ ਗੱਲ ਕੱਲ੍ਹ ਨਜ਼ਰ ਨਹੀਂ ਆ ਰਹੀ ਹੈ। ਸੋ ਟਰੰਪ ਦੇ ਟੈਰਿਫ Canada ਵਾਸਤੇ ਓਨੇ ਖਤਰਨਾਕ ਨਹੀਂ ਆ ਤੇ ਇਹਦੇ ਵਿੱਚ ਚੋਰ ਮੋਰੀਆਂ ਕਾਫੀ ਛੱਡ ਦਿੱਤੀਆਂ ਗਈਆਂ। ਸੋ ਹਾਲ ਦੀ ਘੜੀ ਜਿਹੜੇ ਟੈਰਿਫ ਲਾਏ ਗਏ ਆ, ਉਹ ਮੋਸਟਲੀ ਆਟੋ ਇੰਡਸਟਰੀ ਦੇ ਉੱਤੇ ਲਾਏ ਗਏ ਆ। ਉਹਦੇ ਵਿੱਚ ਵੀ ਜਿਹੜਾ ਨਾਫਟਾ ਜਾਂ ਕੁਜ਼ਮਾ ਐਗਰੀਮੈਂਟ ਹੋਏ ਹੋਏ ਆ ਤਿੰਨਾਂ ਮੁਲਕਾਂ ਦੇ ਵਿਚਾਲੇ, ਅਮਰੀਕਾ, Canada ਤੇ ਮੈਕਸੀਕੋ ਵਿਚਾਲੇ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਐਗਜ਼ੈਂਪਟ ਹੋ ਜਾਣੀਆਂ ਆਟੋ ਇੰਡਸਟਰੀ ਦੇ ਨਾਲ ਸੰਬੰਧਿਤ ਵੀ। ਸੋ ਇਸ ਗੱਲ ਨੂੰ ਲੈ ਕੇ ਅੱਜ ਕਾਫੀ ਚਰਚਾ ਚੱਲਦੀ ਰਹੀ ਹੈ ਤੇ ਕੱਲ੍ਹ ਜੋ ਅਮਰੀਕਾ ਦੀ ਸੈਨੇਟ ਵਿੱਚ ਹੋਇਆ, ਉਹਦੇ ਨਾਲ ਵੀ Canada ਨੂੰ ਕਾਫੀ ਬਲ ਮਿਲਿਆ ਆ। ਕੱਲ੍ਹ ਅਮਰੀਕਾ ਦੀ ਸੈਨੇਟ ਵਿੱਚ 51 ਸੈਨੇਟਰ ਜਿਹੜੇ ਨੇ, ਉਹ Canada ਦੇ ਪੱਖ ਵਿੱਚ ਖੜ੍ਹੇ ਆ ਤੇ ਉਹਨਾਂ ਨੇ ਟਰੰਪ ਵੱਲੋਂ Canada ਦੇ ਉੱਤੇ ਲਾਏ ਜਾ ਰਹੇ ਟੈਰਿਫ ਅਤੇ ਉਹਦੇ ਵਾਸਤੇ ਫੈਂਟਾਨਿਲ ਦੀ ਜਿਹੜੀ ਇੱਕ ਗੱਲ ਕੋਲੋਂ ਬਣਾ ਲਈ ਗਈ, ਉਹਦੀ ਵਰਤੋਂ ਕੀਤੀ ਗਈ ਆ, ਉਹਦੇ ਉਲਟ ਮਤੇ ਦੇ ਉੱਤੇ ਵੋਟਾਂ ਪਾਈਆਂ। ਸੋ ਟਰੰਪ ਦੀ ਪਾਰਟੀ ਦੇ ਚਾਰ ਜਿਹੜੇ ਸੈਨੇਟਰ ਸੀ, ਜੋ ਕਿ ਰਿਪਬਲਿਕਨ ਪਾਰਟੀ ਦੇ ਨਾਲ ਸੰਬੰਧਿਤ ਸੀ, ਉਹਨਾਂ ਨੇ ਡੈਮੋਕਰੇਟਾਂ ਦੇ ਮਤੇ ਦੇ ਹੱਕ 'ਚ ਵੋਟ ਪਾ ਕੇ Canada ਦਾ ਪੱਖ ਲਿਆ। ਸੋ ਜਿਹੜੇ ਹੁਣ ਸਾਡੇ ਪ੍ਰਾਈਮ ਮਿਨਿਸਟਰ ਨੇ ਮਾਰਕ ਕਾਰਨੇ, ਉਹ ਕਹਿੰਦੇ ਵੀ ਅਸੀਂ ਜਿਹੜੇ ਟੈਰਿਫ ਅਮਰੀਕਾ ਨੇ ਸਾਡੇ 'ਤੇ ਲਾਏ ਆ, ਉਹਦੇ ਬਰਾਬਰ ਹੀ ਅਸੀਂ ਲਾ ਰਹੇ ਹਾਂ, ਪਰ ਕਿਉਂਕਿ ਇਹਦੇ ਵਿੱਚ ਬਹੁਤੀਆਂ ਚੀਜ਼ਾਂ ਜਿਹੜੀਆਂ ਨੇ ਉਹ ਫ੍ਰੀ ਟ੍ਰੇਡ ਐਗਰੀਮੈਂਟ ਦੇ ਅੰਡਰ ਆ ਜਾਂਦੀਆਂ ਆ। ਸੋ ਜਿਹੜੀਆਂ ਚੀਜ਼ਾਂ ਉਹਦੇ ਮੁਤਾਬਕ ਸਮਝੌਤੇ ਦੇ ਵਿੱਚ ਸਹੀ ਬੱਧ ਨੇ, ਉਹ ਐਗਜ਼ੈਂਪਟ ਨੇ। ਫੋਰ ਐਗਜ਼ਾਮਪਲ, ਜਿਹੜੇ ਆਟੋ ਪਾਰਟਸ ਨੇ, ਉਹਨਾਂ ਦੇ ਉੱਤੇ ਅਸੀਂ ਕਹਿੰਦੇ ਨਹੀਂ ਲਾ ਸਕਦੇ ਕਿਉਂਕਿ ਇਹ ਐਗਜ਼ੈਂਪਟ ਨੇ, ਇਹਨਾਂ ਦੇ ਉੱਤੇ ਛੋਟ ਮਿਲੀ ਹੋਈ ਹੈ। ਸੋ ਇਸ ਦੇ ਨਾਲ ਹੀ ਜਿਹੜੇ ਕਾਮਰਸ ਸੈਕਟਰੀ ਨੇ ਅਮਰੀਕਾ ਦੇ ਹਾਵਰਡ ਲੁਟਨਿਕ, ਉਹ ਬਹੁਤ ਸਾਰੀਆਂ ਕੁੰਡੀਆਂ ਜਿਹੜੀਆਂ ਦੱਸ ਕੇ ਜਾ ਚੁੱਕੇ ਆ। ਕਈ ਮੀਟਿੰਗਸ ਵਪਾਰ ਸਕੱਤਰਾਂ ਦੀਆਂ ਆਪਸ ਵਿੱਚ ਹੋ ਗਈਆਂ ਆ। ਇੱਧਰੋਂ ਸਾਡੇ ਜਿਹੜੇ ਮੰਤਰੀ ਨੇ ਮਿਸਟਰ ਲਬਲੈਂਕ, ਉਹ ਜਾਂਦੇ ਆ ਤੇ ਉੱਧਰੋਂ ਅਮਰੀਕਾ ਦੇ ਵਪਾਰ ਸਕੱਤਰ ਹੋਵਰਡ ਲੁਟਨਿਕ ਗੱਲ ਕਰਦੇ ਆ। ਜਿਵੇਂ ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਜਿਵੇਂ ਆਟੋ ਪਾਰਟਸ ਹੀ ਆ, ਆਟੋ ਪਾਰਟਸ ਜੇਕਰ ਕਿਸੇ ਗੱਡੀ ਦੇ ਵਿੱਚ ਲੱਗਦੇ ਆ, ਉਹ ਗੱਡੀ ਦੇ ਵਿੱਚ ਲੱਗਣ ਵਾਲੇ 50% ਪਾਰਟਸ ਅਮਰੀਕਾ ਦੇ ਬਣੇ ਹੋਏ ਆ, ਤਾਂ ਉਹਨੂੰ ਕਾਫੀ ਜਿਹੜੀ ਆ ਟੈਰਿਫ ਤੋਂ ਛੋਟ ਮਿਲ ਜਾਂਦੀ ਆ। ਸੋ ਬਾਕੀ ਜਿਹੜਾ ਕਾਰਨੇ ਉਹਨਾਂ ਨੇ ਗੱਲ ਕਹੀ ਸੀਗੀ ਕਿ ਸਾਨੂੰ ਵਾਰ-ਵਾਰ ਪਾਰਟਸ ਅੱਗੇ ਭੇਜਣੇ ਪੈਂਦੇ ਸੀਗੇ, ਕਈ ਪਾਰਟਸ ਇੱਧਰ ਬਣਦੇ ਸੀ, ਉਹਨਾਂ ਦੀ ਜਾ ਕੇ ਇੰਸਪੈਕਸ਼ਨ ਅਮਰੀਕਾ 'ਚ ਹੁੰਦੀ ਸੀਗੀ ਜਾਂ ਫਿਰ ਉਹਨਾਂ ਦੇ ਉੱਤੇ ਕੁਝ ਕੰਮ ਅਮਰੀਕਾ 'ਚ ਹੁੰਦਾ ਸੀਗਾ, ਉਹ ਫਿਰ ਵਾਪਸ Canada ਆਉਂਦੇ ਸੀ, ਫਿਰ ਉਹਨਾਂ ਦੇ ਕੰਮ ਆਉਂਦਾ ਸੀ। ਸੋ ਕਹਿੰਦੇ ਵੀ ਇਹ ਅਸੀਂ ਪ੍ਰਬੰਧ ਰੋਕ ਦੇਣਾ ਆ, ਸਾਰਾ ਪਾਰਟ ਪੂਰਾ ਪ੍ਰੋਪਰ ਬਣ ਕੇ ਇੱਥੋਂ ਜਾਊਗਾ, ਸੋ ਜਿਹਦੇ ਨਾਲ ਟੈਰਿਫ ਨੂੰ ਬਚਾਇਆ ਜਾ ਸਕਦਾ। ਸੋ ਜਿਹੋ ਜਿਹੀਆਂ ਮੁਸੀਬਤਾਂ ਉਹੋ ਜਿਹੇ ਹੱਲ ਕੱਢੇ ਜਾ ਰਹੇ ਆ। ਪਰ ਮੈਂ ਫਿਰ ਇਹ ਗੱਲ ਕਹਿੰਦਾ ਕਿ ਜਿੰਨੇ ਟੈਰਿਫ ਲਾਉਣ ਦੀ ਗੱਲ ਟਰੰਪ ਵੱਲੋਂ ਕੀਤੀ ਗਈ ਸੀ Canada ਤੇ, ਉਨੇ ਟੈਰਿਫ ਨਹੀਂ ਲਾਏ ਗਏ। Canada ਨੂੰ, ਮੈਕਸੀਕੋ ਨੂੰ ਹਾਲ ਦੀ ਘੜੀ ਜਿਹੜਾ ਆ ਉਹ ਲਾਗੇ ਰੱਖ ਲਿਆ ਗਿਆ ਆ। ਫਿਰ ਵੀ Canada ਦੀ ਜਿਹੜੀ ਐਮਬੈਸੀ ਆ ਵਾਈਟ ਹਾਊਸ ਦੇ ਸਭ ਤੋਂ ਲਾਗੇ ਪੈਂਦੀ ਹੈ ਜੀ। ਸੋ ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਮਾਰਕ ਕਾਰਨੇ ਜਿਹੜੇ ਉਹਨਾਂ ਨੇ ਇੱਕ ਨਵੀਂ ਗੱਲ ਕੀਤੀ ਆ। ਉਹ ਕਹਿੰਦੇ ਵੀ ਦੁਨੀਆ ਬਦਲ ਚੁੱਕੀ ਆ, ਦੁਨੀਆ ਦੇ ਚੱਲਣ ਦਾ ਦਸਤੂਰ ਬਦਲ ਚੁੱਕਾ ਆ। ਪਿਛਲੇ 80 ਸਾਲ ਦੇ ਵਿੱਚ ਇੱਕ ਦੁਨੀਆ ਇਸ ਤਰੀਕੇ ਨਾਲ ਚੱਲੀ ਆ ਵੀ ਅਸੀਂ ਸਾਰੇ ਇਕੱਠੇ ਹੋ ਕੇ ਤੁਰੇ ਆ, ਅਮਰੀਕਾ ਤੇ ਇਸ ਦੇ ਨਾਲ ਯੂਰਪ, ਆਸਟ੍ਰੇਲੀਆ, ਨਿਊਜ਼ੀਲੈਂਡ, ਤੇ ਅਸੀਂ ਬਹੁਤ ਤਰੱਕੀ ਕੀਤੀ ਆ ਸਾਰਿਆਂ ਨੇ। ਪਰ ਕਹਿੰਦੇ ਹੁਣ ਜਿਸ ਤਰੀਕੇ ਦੇ ਨਾਲ ਚੱਲਣ ਚੱਲ ਰਿਹਾ, ਅਮਰੀਕਾ ਆਪਣੇ ਹਿੱਤ ਵੱਧ ਦੇਖਣ ਲੱਗਾ ਆ। ਸੋ ਇਹਦੇ ਨਾਲ ਜਿਹੜੇ ਬਾਕੀ ਮੁਲਕ ਆ ਉਹ ਥੋੜ੍ਹੇ ਜਿਹੇ ਆਪਣੇ ਆਪ ਨੂੰ ਇਕੱਲੇ ਇਕੱਲੇ ਮਹਿਸੂਸ ਕਰ ਰਹੇ ਆ। ਸੋ ਕਹਿੰਦੇ ਵੀ ਜੇਕਰ ਅਮਰੀਕਾ ਨੇ ਗਾਹਾਂ ਸਾਂਝੇ ਤੌਰ ਦੇ ਉੱਤੇ ਲੀਡ ਲੈ ਕੇ ਨਹੀਂ ਚੱਲਣਾ, ਮਤਲਬ ਜਿਹੜੀ ਯੂਰਪ ਦੀ, ਨਾਰਥ ਅਮਰੀਕਾ ਦੀ, ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਸਾਂਝ ਆ, ਉਹ ਅਮਰੀਕਾ ਨੇ ਨਾਲ ਲੈ ਕੇ ਨਹੀਂ ਚੱਲਣੀ, ਲੀਡ ਨਹੀਂ ਕਰਨਾ, ਤਾਂ ਉਹ ਕਹਿੰਦੇ ਫਿਰ ਅਸੀਂ Canada ਵਾਲੇ ਲੀਡ ਕਰਨ ਲਈ ਤਿਆਰ ਆ। ਸੋ ਇੱਕ ਬਹੁਤ ਵੱਡੀ ਸਟੇਟਮੈਂਟ ਉਹਨਾਂ ਨੇ ਦਿੱਤੀ ਹੈ ਜੀ ਅੱਜ। ਉਹ ਕਹਿੰਦੇ ਵੀ ਅਸੀਂ ਬੀਤੇ 80 ਸਾਲਾਂ ਦੇ ਵਿੱਚ ਬੜੇ ਸਾਰੇ ਜਣੇ ਖੁਸ਼ਹਾਲ ਹੋਏ ਆ ਤੇ ਇਹ ਖੁਸ਼ਹਾਲੀ ਤਾਂ ਹੀ ਬਰਕਰਾਰ ਰਹਿ ਸਕਦੀ ਹੈ ਜੇਕਰ ਅਸੀਂ ਸਾਰੇ ਇਕੱਠੇ ਹੋ ਕੇ ਚੱਲੀਏ, ਇੱਕ ਦੂਜੇ ਦੀ ਬਾਂਹ ਫੜੀਏ। ਦੁਨੀਆ ਵਿੱਚ ਚੁਣੌਤੀਆਂ ਕਾਫੀ ਵੱਧ ਰਹੀਆਂ ਆ ਤੇ ਅਸੀਂ ਪਹਿਲਾਂ ਵਾਂਗ ਇਕੱਠੇ ਰਹਿ ਕੇ ਹੀ ਅੱਗੇ ਵਧ ਸਕਦੇ ਹਾਂ। ਸੋ ਇਹ ਗੱਲਾਂ ਜਿਹੜੀਆਂ ਨੇ ਜੀ ਸਮਝਣ ਵਾਲੀਆਂ ਕਿ ਜਿਹੜਾ ਕਿਹਾ ਜਾਂਦਾ ਕਿ ਨਵਾਂ ਵਰਲਡ ਆਰਡਰ ਆ ਜਾਣਾ, ਉਹ ਆ ਚੁੱਕਾ ਆ। ਸੋ ਖੁਦ ਮਾਰਕ ਕਾਰਨੇ ਇਹ ਗੱਲ ਕਹਿ ਚੁੱਕੇ ਆ ਕਿ 80 ਸਾਲ ਜਿਸ ਤਰੀਕੇ ਦੁਨੀਆ ਚੱਲਦੀ ਆ, ਮਤਲਬ ਜੋ ਦੁਨੀਆ ਦੇ ਸਮਝੌਤੇ ਹੋਏ ਸੀਗੇ ਉਹ ਹੁਣ ਖਿੱਲਰਨੇ ਆ, ਨਵੇਂ ਹਿਸਾਬ ਦੀ ਦੁਨੀਆ ਦੇ ਦਸਤੂਰ ਬਣਨੇ ਆ, ਨਵੇਂ ਫਾਰਮੂਲੇ ਹੋਂਦ ਵਿੱਚ ਆਉਣੇ ਆ, ਉਹਦੇ ਨਾਲ ਸਾਡੀਆਂ ਤੁਹਾਡੀਆਂ ਸਾਰਿਆਂ ਦੀਆਂ ਜ਼ਿੰਦਗੀਆਂ ਪ੍ਰਭਾਵਿਤ ਹੋਣੀਆਂ ਆ। ਉਹ ਨਵੇਂ ਫਾਰਮੂਲੇ ਕੌਣ ਨੇ, ਕਿਵੇਂ ਬਣਾਉਂਦੇ ਆ ਤੇ ਕਿਸ ਤਰੀਕੇ ਦੇ ਨਾਲ ਉਹ ਦੁਨੀਆ ਨੂੰ ਚਲਾਉਂਦੇ ਆ, ਇਹਦੇ ਬਾਰੇ ਹਜੇ ਬਹੁਤੀ ਕੋਈ ਜਾਣਕਾਰੀ ਬਾਹਰ ਨਹੀਂ ਆਈ। ਪਰ ਇਹ ਗੱਲ ਜ਼ਰੂਰ ਹੈਗੀ ਆ ਕਿ ਦੁਨੀਆ ਪਹਿਲਾਂ ਵਰਗੀ ਨਹੀਂ ਰਹੀ ਤੇ ਉਸ ਹਿਸਾਬ ਦੇ ਨਾਲ ਹੀ ਅਗਾਂਹ ਚੱਲੂਗਾ। ਤੇ ਇਹਦੇ ਉੱਤੇ ਜਿਹੜੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ ਆ, ਉਹਨਾਂ ਨੇ ਵੀ ਟਿੱਪਣੀਆਂ ਕੀਤੀਆਂ। ਉਹ ਕਹਿੰਦੇ ਵੀ ਅਸੀਂ ਅਮਰੀਕਾ ਦੇ ਬੜੇ ਨੇੜੇ ਸਮਝਦੇ ਸੀਗੇ, ਪਰ ਜਿਸ ਤਰੀਕੇ ਦੇ ਨਾਲ ਟਰੰਪ ਨੇ ਸਾਨੂੰ ਵੀ ਟੈਰਿਫ ਦਾ ਨਿਸ਼ਾਨਾ ਬਣਾਇਆ, ਉਹ ਤੋਂ ਲੱਗਦਾ ਕਿ ਸਾਨੂੰ ਵੀ ਹੁਣ ਜਵਾਬੀ ਕਾਰਵਾਈ ਕਰਨੀ ਪੈਣੀ ਆ। ਉਹਨਾਂ ਨੇ ਫਰਾਂਸ ਸਮੇਤ ਯੂਰਪੀਅਨ ਸਾਰੀਆਂ ਕੰਪਨੀਜ਼ ਨੂੰ ਅੱਜ ਅਪੀਲ ਕੀਤੀ ਹੈ ਕਿ ਅਮਰੀਕਾ ਵਿੱਚ ਪੈਸਾ ਇਨਵੈਸਟ ਕਰਨਾ ਬੰਦ ਕੀਤਾ ਜਾਵੇ। ਉਹ ਕਹਿੰਦੇ ਬਹੁਤ ਸਾਰਾ ਕੁਛ ਅਸੀਂ ਅਮਰੀਕਾ ਦੇ ਵਿੱਚ ਬਣਾ ਰਹੇ ਹਾਂ, ਪਰ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਅਸੀਂ ਇੱਥੇ ਪੈਦਾ ਕਰ ਰਹੇ ਹਾਂ, ਜਿਹੜਾ ਪੈਸਾ ਅਸੀਂ ਅਮਰੀਕਾ 'ਚ ਇਨਵੈਸਟ ਕਰਦੇ ਹਾਂ, ਚਾਹੇ ਫਰਾਂਸ ਆ, ਜਰਮਨੀ ਆ, ਇੰਗਲੈਂਡ ਆ, ਇਟਲੀ ਆ ਜਾਂ ਹੋਰ ਯੂਰਪੀਅਨ ਕੰਟਰੀਜ਼ ਆ, ਉਹ ਅਸੀਂ ਹੁਣ ਆਪਣੇ ਮੁਲਕਾਂ ਵਿੱਚ ਲਾਉਣ ਨੂੰ ਜ਼ਿਆਦਾ ਤਰਜੀਹ ਦੇਵਾਂਗੇ। ਸੋ ਉਹਨਾਂ ਨੇ ਕੰਪਨੀਆਂ ਨੂੰ ਇਹ ਕਿਹਾ ਕਿ ਅਮਰੀਕਾ ਦੇ ਵਿੱਚ ਇਨਵੈਸਟ ਨਾ ਕੀਤਾ ਜਾਵੇ। ਸੋ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਨਵੇਂ ਜੋੜ ਤੋੜ ਹੋਣੇ ਆ, ਨਵੇਂ ਤਰ੍ਹਾਂ ਦੀ ਐਲਗੋਰਿਦਮਸ ਬਣਨੀਆਂ, ਕਿਸੇ ਦੇ ਨਾਲ ਸੰਬੰਧ ਵਿਗੜਨੇ ਆ ਤੇ ਕਿਸੇ ਦੇ ਨਾਲ ਬਣਨੇ ਆ। ਸੋ ਇਸ ਦੇ ਨਾਲ ਹੀ ਟਰੰਪ ਦੇ ਉੱਤੇ ਅੱਜ ਮਜ਼ਾਕ ਵੀ ਬਣਾਇਆ ਜਾ ਰਿਹਾ ਕਿ ਉਹਨਾਂ ਨੇ ਕੁਝ ਅਜਿਹੀਆਂ ਥਾਵਾਂ ਦੇ ਉੱਤੇ ਵੀ ਟੈਰਿਫ ਲਾ ਦਿੱਤਾ ਜਿੱਥੇ ਕਿ ਬੰਦਿਆਂ ਦੀ ਵਸੋਂ ਹੀ ਹੈ ਨਹੀਂ ਗੀ। ਮਿਸਾਲ ਦੇ ਤੌਰ ਦੇ ਉੱਤੇ ਅੰਟਾਰਕਟਾ ਦੇ ਵਿੱਚ ਇੱਕ ਆਈਲੈਂਡ ਨੇ ਜਿੱਥੇ ਸਿਰਫ ਤੇ ਸਿਰਫ ਪੈਂਗੁਇਨ ਵੱਸਦੇ ਆ, ਠੰਡ ਉੱਥੇ ਇੰਨੀ ਆ ਕਿ ਉੱਥੇ ਬੰਦਾ ਕੋਈ ਰਹਿੰਦਾ ਹੀ ਨਹੀਂ, ਉਹਦੇ ਉੱਤੇ ਵੀ ਸਵੀਪਿੰਗ ਟੈਰਿਫ ਜਿਹੜਾ 10% ਦਾ ਲਾ ਦਿੱਤਾ ਗਿਆ। ਅਜਿਹਾ ਹੀ ਇੱਕ ਆਸਟ੍ਰੇਲੀਆ ਦੇ ਕੋਲ ਆਈਲੈਂਡ ਆ ਜਿਹੜਾ ਕਿ ਵੋਲਕੈਨੋ ਆ, ਉੱਥੇ ਕੋਈ ਮਨੁੱਖੀ ਆਬਾਦੀ ਨਹੀਂ, ਸਿਰਫ ਤੇ ਸਿਰਫ ਜੀਵ ਜੰਤੂ ਜਿਹੜੇ ਜਾਨਵਰ ਨੇ ਉਹ ਵੱਸਦੇ ਆ, ਉਹਦੇ ਉੱਤੇ ਵੀ ਟੈਰਿਫ ਲਾ ਦਿੱਤਾ ਗਿਆ। ਅੱਜ ਟਰੰਪ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜੇ ਤੁਸੀਂ ਟੈਰਿਫ ਲਾਏ ਆ ਇਹਦੇ ਨਾਲ ਨੁਕਸਾਨ ਬਹੁਤ ਹੋ ਰਿਹਾ, ਤੁਹਾਡੇ ਭਾਈਵਾਲ ਨਾਰਾਜ਼ ਹੋ ਰਹੇ ਆ। ਉਹ ਕਹਿੰਦੇ ਵੀ ਸਾਡੇ ਵਾਸਤੇ ਅਮਰੀਕਾ ਪਹਿਲਾਂ ਆ, ਅਸੀਂ ਅਮਰੀਕਾ ਦਾ ਪਹਿਲਾਂ ਦੇਖਣਾ ਆ, ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਵਾਪਸ ਲੈ ਕੇ ਆਉਣੀ ਆ। ਥੋੜ੍ਹੇ ਚਿਰ ਵਾਸਤੇ ਲੱਗੂਗਾ ਕਿ ਅਮਰੀਕਾ ਦਾ ਨੁਕਸਾਨ ਹੋ ਰਿਹਾ, ਪਰ ਲੌਂਗ ਟਰਮ ਦੇ ਵਿੱਚ ਅਮਰੀਕਨ ਮਹਿਸੂਸ ਕਰਨਗੇ ਕਿ ਉਹਨਾਂ ਦਾ ਫਾਇਦਾ ਹੋਇਆ ਆ। ਤੇ ਪਰ ਜਿਹੜੇ ਉਹਨਾਂ ਦੇ ਵਿਰੋਧੀ ਆ ਉਹ ਕਹਿੰਦੇ ਵੀ ਟਰੰਪ ਬੇਸ਼ੱਕ ਜਿੰਨਾ ਮਰਜ਼ੀ ਕਹੀ ਜਾਣ ਕਿ ਮੇਰੇ ਹਿਸਾਬ ਨਾਲ ਹੁਣ ਗਲੋਬਲ ਇਕੋਨਮੀ ਚੱਲਣੀ ਆ। ਅੱਜ ਉਹਨਾਂ ਦੇ ਜਿਹੜੇ ਮੰਤਰੀ ਨੇ CNN 'ਤੇ ਕਹਿ ਰਹੇ ਸੀਗੇ ਕਿ ਕਹਿੰਦੇ ਹੁਣ ਜਿਹੜੀ ਗਲੋਬਲ ਇਕੋਨਮੀ ਆ, ਦੁਨੀਆ ਦੀ ਆਰਥਿਕਤਾ ਆ, ਉਹ ਟਰੰਪ ਦੇ ਮੁਤਾਬਕ ਚੱਲੂਗੀ ਤੇ ਜੇਕਰ ਦੁਨੀਆ ਦੇ ਸਾਰੇ ਮੁਲਕ ਟਰੰਪ ਨੂੰ ਆਪਣੀ ਆਰਥਿਕਤਾ ਚਲਾਉਣ ਵਾਸਤੇ ਖੁੱਲ੍ਹੀ ਛੁੱਟੀ ਦੇ ਦੇਣ ਤਾਂ ਦੁਨੀਆ ਸਾਰੀ ਖੁਸ਼ਹਾਲ ਹੋ ਸਕਦੀ ਆ। ਸੋ ਵਿਰੋਧੀ ਕਹਿ ਰਿਹਾ ਕਿ ਉਹਨਾਂ ਨੇ ਆਪ 6 ਵਾਰੀ ਬੈਂਕਰਪਸੀ ਕੀਤੀ ਆ, ਆਪਣੀਆਂ ਬਹੁਤੀਆਂ ਕੰਪਨੀਆਂ ਉਹਨਾਂ ਨੇ ਜਿਹੜੀਆਂ ਘਾਟੇ ਦੇ ਵਿੱਚ ਵੇਚੀਆਂ ਆ। ਸੋ ਇਸ ਕਰਕੇ ਅਜਿਹੇ ਸ਼ਖਸ ਨੂੰ ਗਲੋਬਲ ਇਕੋਨਮੀ ਦਾ ਕੁਝ ਵੀ ਨਹੀਂ ਪਤਾ, ਉਹ ਅਮਰੀਕਾ ਦਾ ਭੱਠਾ ਵੀ ਬਿਠਾ ਦਊਗਾ। ਪਰ ਹੁਣ ਵਿਰੋਧੀ ਅਤੇ ਸਮਰਥਕ ਜਿਹੜੇ ਆਪਸ ਵਿੱਚ ਭਿੜ ਰਹੇ ਆ, ਸਮਰਥਕਾਂ ਨੂੰ ਹੱਲੇ ਵੀ ਯਕੀਨ ਆ ਕਿ ਟਰੰਪ ਕੁਛ ਨਾ ਕੁਛ ਅਜਿਹਾ ਕਰਨਗੇ ਜਿਹਦਾ ਐਂਡ ਰਿਜ਼ਲਟ ਅਮਰੀਕਾ ਵਾਸਤੇ ਵਧੀਆ ਹੋਊਗਾ। ਉਹ ਕਹਿੰਦੇ ਵਕਤੀ ਤੌਰ ਦੇ ਉੱਤੇ ਜ਼ਰੂਰ ਲੱਗ ਸਕਦਾ ਕਿ ਅਮਰੀਕਾ ਦਾ ਨੁਕਸਾਨ ਹੋ ਰਿਹਾ, ਅਮਰੀਕਾ ਦੇ ਭਾਈਵਾਲ ਰੁੱਸ ਰਹੇ ਆ, ਅਮਰੀਕਾ ਦੇ ਵਿੱਚ ਚੀਜ਼ਾਂ ਟੈਰਿਫ ਦੇ ਨਾਲ ਮਹਿੰਗੀਆਂ ਹੋ ਜਾਣਗੀਆਂ, ਪਰ ਲੌਂਗ ਰਨ ਦੇ ਵਿੱਚ ਜਦੋਂ ਇੱਥੇ ਮੈਨੂਫੈਕਚਰਿੰਗ ਹੋਣ ਲੱਗ ਪਈ, ਇੱਥੇ ਫੈਕਟਰੀਆਂ ਖੁੱਲ੍ਹ ਗਈਆਂ, ਲੋਕਾਂ ਨੂੰ ਕੰਮ ਸਾਰਿਆਂ ਨੂੰ ਮਿਲਣ ਲੱਗ ਪਏ, ਜਿਹੜੇ ਮੁਫਤ ਖੋਰੇ ਆ, ਜਿਨ੍ਹਾਂ ਨੂੰ ਵੈਲਫੇਅਰਸ ਲੱਗੀਆਂ ਹੋਈਆਂ ਉਹਨਾਂ ਨੂੰ ਪੈਸੇ ਦੇਣੇ ਬੰਦ ਹੋ ਗਏ, ਉਹਦੇ ਨਾਲ ਫਿਰ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਸੇ ਜ਼ਿਆਦਾ ਪੈਣਗੇ। ਸੋ ਇਹ ਗੱਲਾਂ ਸਾਰੀਆਂ ਵਿਚਾਰੀਆਂ ਜਾ ਰਹੀਆਂ ਆ। ਟਰੰਪ ਨੇ ਇੱਕ ਗੱਲ ਇਹ ਵੀ ਆਖੀ ਹੈ ਕਿ ਸਾਡੀਆਂ ਨਿਗਾਹਾਂ ਦੇ ਵਿੱਚ ਹੈ ਸਾਰਾ ਕੁਛ। ਉਹ ਕਹਿੰਦੇ ਵੀ ਚੀਨ ਨੇ ਵੀਅਤਨਾਮ ਦੇ ਰਾਹੀਂ ਸਾਨੂੰ ਸਮਾਨ ਭੇਜਣਾ ਸ਼ੁਰੂ ਕਰ ਦਿੱਤਾ ਸੀਗਾ, ਕਿਉਂਕਿ ਅਸੀਂ ਜਿਹੜੇ ਸਮਾਨ ਦੇ ਉੱਤੇ ਚੀਨ 'ਤੇ ਟੈਰਿਫ ਲਾਉਂਦੇ ਸੀਗੇ ਉਹ ਵੀਅਤਨਾਮ ਰਾਹੀਂ ਜਾਂ ਇੰਡੋਨੇਸ਼ੀਆ ਰਾਹੀਂ ਘੁਮਾ ਕੇ ਸਾਡੇ ਤੱਕ ਭੇਜ ਦਿੰਦੇ ਸੀਗੇ। ਸੋ ਕਹਿੰਦੇ ਇਸ ਤਰੀਕੇ ਅਸੀਂ ਵੀਅਤਨਾਮ ਦੇ ਉੱਤੇ ਵੀ ਇੰਡੋਨੇਸ਼ੀਆ 'ਤੇ ਵੀ ਤਾਂ ਹੀ ਟੈਰਿਫ ਲਾਏ ਆ ਤਾਂ ਕਿ ਚੀਨ ਸਾਨੂੰ ਹੋਰ ਮੂਰਖ ਨਾ ਬਣਾ ਸਕੇ।
ਗੱਲ ਕਰੀਏ ਸਟਾਕ ਮਾਰਕੀਟਸ ਦੀ ਤਾਂ ਅਮਰੀਕਨ ਸਟਾਕ ਮਾਰਕੀਟ ਅੱਜ ਪੂਰੀਆਂ ਲਹੂ ਲੁਹਾਨ ਹੋਈਆਂ ਪਈਆਂ ਜੀ। ਇੱਕ ਅੰਦਾਜ਼ੇ ਦੇ ਮੁਤਾਬਕ ਅੱਜ ਹੀ 2 ਟ੍ਰਿਲੀਅਨ ਡਾਲਰ ਦੇ ਕਰੀਬ ਸਰਮਾਇਆ ਉੱਡ ਗਿਆ। ਇਹ ਆਮ ਲੋਕਾਂ ਦਾ ਸਰਮਾਇਆ ਸੀ ਜਿਹੜਾ ਦੁਨੀਆ ਭਰ ਦੇ ਵਿੱਚੋਂ ਅਮਰੀਕਨ ਕੰਪਨੀਆਂ ਦੇ ਵਿੱਚ ਇਨਵੈਸਟ ਕੀਤਾ ਗਿਆ ਸੀ, ਚਾਹੇ ਉਹ ਬਲੂ ਚਿੱਪ ਕੰਪਨੀਆਂ ਸੀ, ਚਾਹੇ ਉਹ ਟੈਕ ਕੰਪਨੀ ਸੀਗੀਆਂ ਜਾਂ ਵੈਸੇ ਸਟਾਕ ਸੀਗੇ, ਉਹ ਸਾਰੇ ਦੇ ਸਾਰੇ ਡਿੱਗੇ ਆ। ਨੈਸਡੈਕ ਜਿਹੜਾ ਉਹ ਤਕਰੀਬਨ 5.5% ਡਿੱਗਿਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕਾਰਵਾਈ ਆ। ਜਦੋਂ ਦੁਨੀਆ ਡਰ ਗਈ, ਲੋਕ ਡਰ ਗਏ ਕਿ ਅਮਰੀਕਨ ਕੰਪਨੀਆਂ ਦਾ ਨੁਕਸਾਨ ਹੋ ਸਕਦਾ, ਉਹਨਾਂ ਨੇ ਧੜਾ ਧੜ ਆਪਣੇ ਸ਼ੇਅਰ ਵੇਚਣੇ ਸ਼ੁਰੂ ਕਰ ਦਿੱਤੇ, ਜਿਹਦੇ ਨਾਲ ਮਾਰਕੀਟ 5.5% ਦੇ ਕਰੀਬ ਡਿੱਗੀ ਆ। ਇਸ ਤੋਂ ਪਹਿਲਾਂ ਇਹ ਮਾਰਕੀਟ 2001, 2008 ਅਤੇ 2020 ਦੇ ਵਿੱਚ ਇੱਦਾਂ ਡਿੱਗੀ ਸੀ। 2001 ਦੇ ਵਿੱਚ ਵੀ ਰਿਸੈਸ਼ਨ ਚੱਲ ਰਿਹਾ ਸੀ। 2008 ਦੇ ਵਿੱਚ ਮੁੜ ਕੇ ਫਿਰ ਜਿਹੜਾ ਹਾਊਸਿੰਗ ਬਬਲ ਅਮਰੀਕਾ 'ਚ ਆਇਆ, ਉਦੋਂ ਰਿਸੈਸ਼ਨ ਆਇਆ, ਉਦੋਂ ਡਿੱਗੀ ਆ। ਅਤੇ ਫਿਰ 2020 ਦੇ ਵਿੱਚ ਜਦੋਂ ਕੋਵਿਡ ਆਇਆ ਤਾਂ ਉਦੋਂ ਮਾਰਕੀਟ ਇੰਨੀ ਇੱਕੋ ਦਿਨ ਡਿੱਗੀ ਸੀਗੀ। ਸੋ ਇਹ ਜਿਹੜਾ 2 ਟ੍ਰਿਲੀਅਨ ਡਾਲਰ ਆਮ ਲੋਕਾਂ ਦਾ, ਛੋਟੀਆਂ ਵੱਡੀਆਂ ਕੰਪਨੀਆਂ ਦਾ ਚਲਿਆ ਗਿਆ ਆ, ਪਰ ਇਹਦੇ ਵਿੱਚ ਵੱਡੇ ਤੋਂ ਵੱਡੇ ਲੋਕ ਜਿਹੜੇ ਉਹਨਾਂ ਨੇ ਫਿਰ ਵੀ ਪੈਸਾ ਬਣਾ ਜਾਣਾ। ਕੁਝ ਲੋਕਾਂ ਦਾ ਇਹ ਮੰਨਣਾ ਆ ਕਿ ਟਰੰਪ ਨੇ ਜਾਣ ਬੁੱਝ ਕੇ ਇਹੋ ਜਿਹਾ ਕੀਤਾ ਤਾਂ ਕਿ ਸ਼ੇਅਰ ਮਾਰਕੀਟ ਡਿੱਗੀ। ਉਹਨਾਂ ਨੇ ਖੁਦ, ਉਹਨਾਂ ਦੀਆਂ ਕੰਪਨੀਆਂ ਨੇ ਅਤੇ ਉਹਨਾਂ ਦੇ ਮਿੱਤਰਾਂ ਨੇ ਕਾਫੀ ਸ਼ੇਅਰ ਖਰੀਦੇ ਹੋਣਗੇ, ਕਿਉਂਕਿ ਸ਼ੇਅਰਾਂ ਦੀ ਖਰੀਦੋ ਫਰੋਖਤ ਵੀ ਦੋ ਤਰ੍ਹਾਂ ਹੁੰਦੀ ਆ। ਜ਼ਰੂਰੀ ਨਹੀਂ ਕਿ ਤੁਸੀਂ ਸ਼ੇਅਰ ਖਰੀਦੇ ਆ ਅਤੇ ਉੱਪਰ ਨੂੰ ਜਾਣ ਤਾਂ ਪੈਸੇ ਬਣਨੇ ਆ, ਜੇ ਸ਼ੇਅਰ ਥੱਲੇ ਨੂੰ ਵੀ ਜਾਂਦੇ ਆ ਤਾਂ ਵੀ ਪੈਸੇ ਬਣਦੇ ਆ, ਡਿਪੈਂਡ ਕਰਦਾ ਤੁਸੀਂ ਖਰੀਦੇ ਕਿਵੇਂ ਆ। ਸੋ ਜਿਹਨਾਂ ਲੋਕਾਂ ਨੂੰ ਸਟਾਕ ਮਾਰਕੀਟ ਦੀ ਸਮਝ ਆ, ਲੌਂਗ ਸ਼ੋਰਟ ਦੀ ਸਮਝ ਆ, ਉਹਨਾਂ ਨੂੰ ਪਤਾ ਕਿ ਜੇ ਤੁਸੀਂ ਲੌਂਗ ਬਾਏ ਕਰਦੇ ਆ ਤਾਂ ਮਤਲਬ ਹੁੰਦਾ ਵੀ ਪ੍ਰਾਈਸ ਉੱਪਰ ਨੂੰ ਜਾਵੇ ਤਾਂ ਪੈਸੇ ਬਣਨੇ ਆ, ਜੇਕਰ ਤੁਸੀਂ ਸ਼ਾਰਟ ਬਾਏ ਕਰਦੇ ਆ ਤਾਂ ਮਤਲਬ ਪ੍ਰਾਈਸ ਥੱਲੇ ਨੂੰ ਜਾਵੇ ਫਿਰ ਪੈਸੇ ਬਣਦੇ ਆ। ਅਤੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਕਿਉਂਕਿ ਟਰੰਪ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਬਿਆਨ ਦੇ ਨਾਲ ਮਾਰਕੀਟ ਡਿੱਗਣੀ ਆ, ਸੋ ਜ਼ਾਹਰਾ ਤੌਰ ਦੇ ਉੱਤੇ ਹੋ ਸਕਦਾ ਆ ਕਿ ਉਹਨਾਂ ਤੇ ਉਹਨਾਂ ਦੇ ਮਿੱਤਰਾਂ ਨੇ ਬਹੁਤ ਸਾਰੇ ਜਿਹੜੇ ਸਟਾਕ ਨੇ ਉਹ ਸ਼ਾਰਟ ਖਰੀਦ ਲਏ ਹੋਣ, ਤਾਂ ਕਿ ਜਦੋਂ ਡਿੱਗਣ ਤਾਂ ਫਿਰ ਪੈਸਾ ਬਣੇ। ਜਦੋਂ ਜਾ ਕੇ ਮਾਰਕੀਟ ਟਿਕੂਗੀ ਕਿਸੇ ਵੇਲੇ, ਉਹਦੇ ਵੇਲੇ ਫਿਰ ਖਰੀਦ ਲੈਣਗੇ, ਫਿਰ ਉੱਪਰ ਆਊਗੀ, ਫਿਰ ਪੈਸਾ ਬਣਾਉਣਗੇ। ਸੋ ਕੁੱਲ ਮਿਲਾ ਕੇ ਉਹ ਕਹਿੰਦੇ ਵੀ ਥੋੜ੍ਹੇ ਜਿਹੇ ਬੰਦਿਆਂ ਨੂੰ ਅਮੀਰ ਕਰਨ ਦੀ, ਹੋਰ ਅਮੀਰ ਕਰਨ ਦੀ ਇਹ ਗੱਲਬਾਤ ਹੋ ਸਕਦੀ ਆ, ਪਰ ਆਮ ਲੋਕਾਂ ਦਾ ਅੱਜ ਕਾਫੀ ਨੁਕਸਾਨ ਹੋ ਗਿਆ ਆ। 2 ਟ੍ਰਿਲੀਅਨ ਡਾਲਰ ਰਕਮ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਜਿਹੜੇ ਦੁਨੀਆ ਭਰ ਦੇ ਆਰਥਿਕ ਮਾਹਰ ਨੇ ਉਹ ਕਹਿੰਦੇ ਵੀ ਹਾਲੇ ਥੱਲਾ ਨਹੀਂ ਲੱਗਾ, ਹਾਲੇ ਹੋਰ ਮਾਰਕੀਟ ਡਿੱਗ ਸਕਦੀ ਆ। ਸੋ ਇਹਦੇ ਨਾਲ ਕੀ ਹੈ ਕਿ ਚਾਹੇ ਨੈਸਡੈਕ ਆ ਅਤੇ ਚਾਹੇ ਫਿਰ ਜਿਹੜੇ ਐਪਲ ਦੇ ਸ਼ੇਅਰ ਸੀਗੇ, ਚਾਹੇ ਟੈਸਲਾ ਦੇ ਸ਼ੇਅਰ ਸੀਗੇ, ਸਾਰਿਆਂ ਦੇ ਵਿੱਚ ਹੀ ਗਿਰਾਵਟ ਅੱਜ ਦੇਖੀ ਗਈ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੀ ਸਿਆਸਤ ਦੀ। Canada ਦੀ ਸਿਆਸਤ ਦੇ ਵਿੱਚ ਜਿਹੜੇ ਉਮੀਦਵਾਰ ਕਿਸੇ ਨਾ ਕਿਸੇ ਤਰੀਕੇ ਵਿਵਾਦ ਵਿੱਚ ਆ ਜਾਂਦੇ ਆ, ਉਹਨਾਂ ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਜਾਂਦਾ। ਹੁਣ ਇੱਕ ਹੋਰ ਕੰਜ਼ਰਵੇਟਿਵ ਉਮੀਦਵਾਰ ਨੂੰ ਪਾਰਟੀ ਨੇ ਉਮੀਦਵਾਰੀ ਖੋਹ ਕੇ ਲਾਂਭੇ ਕਰ ਦਿੱਤਾ। ਇਹਨਾਂ ਦਾ ਨਾਂ ਹੈਗਾ ਡੌਨ ਪਟੇਲ। ਇਟੋਬੀਕੋ ਨਾਰਥ ਹਲਕਾ ਜਿਹੜਾ ਕਿ ਬਰੈਂਪਟਨ ਦੇ ਨਾਲ ਹੀ ਪੈ ਜਾਂਦਾ, ਉੱਥੋਂ ਇਹ ਉਮੀਦਵਾਰ ਸੀਗੇ ਅਤੇ ਇਹਨਾਂ ਦਾ ਪਿਛੋਕੜ ਜਿਹੜਾ ਉਹ ਜਾ ਕੇ BJP ਦੀ ਭਾਈਵਾਲੀ ਨਾਲ, ਸਮਰਥਨ ਨਾਲ ਜਾ ਜੁੜਦਾ ਆ। ਬੀਤੇ ਦੇ ਵਿੱਚ ਇਹਨਾਂ ਦੀਆਂ ਜੇਕਰ ਸੋਸ਼ਲ ਮੀਡੀਆ ਪੋਸਟ ਦੇਖੀਆਂ ਜਾਣ ਤਾਂ ਪਤਾ ਲੱਗਦਾ ਵੀ ਕਾਫੀ ਸਾਲਾਂ ਤੋਂ BJP ਦੇ ਮਿੱਤਰ ਬਣ ਕੇ ਵਿਚਰ ਰਹੇ ਸੀਗੇ।
ਅਤੇ ਖਾਸ ਕਰਕੇ ਸਿੱਖਾਂ ਦੇ ਬਾਰੇ ਜਿਹੜੀਆਂ ਇਹਨਾਂ ਦੀਆਂ ਟਿੱਪਣੀਆਂ ਆ, ਉਹ ਕੋਈ ਬਹੁਤੀਆਂ ਵਧੀਆ ਨਹੀਂ ਸੀ ਹੁੰਦੀਆਂ। ਸੋ ਅਜਿਹਾ ਬਹੁਤ ਸਾਰਾ ਕੁਝ ਸਮਾਨ ਇਕੱਠਾ ਕਰਕੇ ਕੰਜ਼ਰਵੇਟਿਵ ਪਾਰਟੀ ਨੂੰ ਭੇਜਿਆ ਗਿਆ ਤੇ ਉਹਨਾਂ ਨੇ ਫਿਰ ਦੇਖ ਕੇ ਫੈਸਲਾ ਲਿਆ ਕਿ ਇਹ ਉਮੀਦਵਾਰ ਸਾਰਿਆਂ ਲੋਕਾਂ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਹੈਗਾ। ਸੋ ਉਹਨਾਂ ਨੇ ਇਹਦੀ ਉਮੀਦਵਾਰੀ ਜਿਹੜੀ ਖੜ੍ਹੇ ਪੈਰ ਉਹ ਖਤਮ ਕਰ ਦਿੱਤੀ ਹੈ। ਸੋ ਡੌਨ ਪਟੇਲ ਹੁਣ ਈਟੋਬੀਕੋ ਨਾਰਥ ਹਲਕੇ ਤੋਂ ਉਮੀਦਵਾਰ ਨਹੀਂ ਹੋਣਗੇ। ਸੋ ਕੰਜ਼ਰਵੇਟਿਵ ਪਾਰਟੀ ਵੱਲੋਂ ਘੱਟੋ ਘੱਟ 4 ਉਮੀਦਵਾਰ ਹੁਣ ਤੱਕ ਲਾਂਭੇ ਕੀਤੇ ਜਾ ਚੁੱਕੇ ਆ, ਜਦੋਂ ਕਿ ਲਿਬਰਲ ਪਾਰਟੀ ਨੇ ਇੱਕ ਉਮੀਦਵਾਰ ਲਾਂਭੇ ਕੀਤਾ। ਸੋ ਜਿਹੜਾ ਸਭ ਤੋਂ ਵੱਡਾ ਜਿਹੜਾ ਮਾਮਲਾ ਬਣਿਆ, ਉਹ ਡੌਨ ਪਟੇਲ ਵੱਲੋਂ ਸਿੱਖਾਂ ਦੇ ਬਾਰੇ ਕੀਤੀਆਂ ਗਲਤ ਟਿੱਪਣੀਆਂ ਸਨ, ਜਿਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਜੋ ਭਾਰਤੀ ਟਰਾਂਸਨੈਸ਼ਨਲ ਰਿਪਰੈਸ਼ਨ Canada ਵਿੱਚ ਹੋ ਰਿਹਾ ਆ, ਉਹਦੀ ਹਮਾਇਤ ਕਰਨ ਦੀ ਇੱਕ ਤਰੀਕੇ ਨਾਲ ਗੱਲ ਸੀਗੀ। ਤੇ ਇੱਥੋਂ ਤੱਕ ਕਿਹਾ ਗਿਆ ਵੀ ਇੱਕ ਵਿਅਕਤੀ ਵੱਲੋਂ ਕਿ ਜੇਕਰ ਕੋਈ ਖਾਲਿਸਤਾਨੀ ਤੁਹਾਨੂੰ ਪਤਾ ਲੱਗਦਾ ਵੀ ਕੋਈ ਬੰਦਾ ਖਾਲਿਸਤਾਨੀ ਸੋਚ ਰੱਖਦਾ, ਉਹਦੇ ਬਾਰੇ ਭਾਰਤੀ ਕੌਂਸਲੇਟ ਨੂੰ ਜਾ ਕੇ ਸੂਚਿਤ ਕਰੋ ਤਾਂ ਕਿ ਉਹਨੂੰ ਮੁੜ ਕੇ ਇੰਡੀਆ ਜਾਣਾ ਨਸੀਬ ਨਾ ਹੋਵੇ। ਸੋ ਅਜਿਹੀਆਂ ਪੋਸਟਾਂ ਨੂੰ ਡੌਨ ਪਟੇਲ ਸੋਸ਼ਲ ਮੀਡੀਆ ਤੇ ਲਾਈਕ ਕਰਦੇ ਰਹੇ ਆ। ਇਸ ਤੋਂ ਇਲਾਵਾ ਕਈ ਹੋਰ ਕਾਰਵਾਈਆਂ ਵੀ ਉਹਨਾਂ ਦੀਆਂ ਸਾਹਮਣੇ ਆਈਆਂ ਜੋ ਕਿ ਭਾਈਚਾਰੇ ਦੇ ਵਿਰੋਧੀ ਸੀਗੀਆਂ। ਸੋ ਕੰਜ਼ਰਵੇਟਿਵ ਪਾਰਟੀ ਨੇ ਇਸ ਸੰਬੰਧੀ ਫੈਸਲਾ ਲੈਂਦਿਆਂ ਉਹਨਾਂ ਨੂੰ ਹੁਣ ਸਤਿ ਸ੍ਰੀ ਅਕਾਲ ਬੁਲਾਤੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਪੁਲਿਸ ਦੀ। Punjab ਪੁਲਿਸ ਦੇ ਬਾਰੇ ਜਿਹੜੇ ਲੋਕ ਅਕਸਰ ਕਹਿੰਦੇ ਆ ਕਿ ਜੇਕਰ Punjab ਪੁਲਿਸ Punjab ਦੇ ਵਿੱਚ ਚਿੱਟਾ ਵਿਕਣ ਨਾ ਦੇਵੇ ਜਾਂ ਨਾ ਵੇਚੇ ਤਾਂ ਚਿੱਟਾ ਮੁੱਕ ਸਕਦਾ ਆ। ਸੋ ਇਹਦੀ ਇੱਕ ਮਿਸਾਲ ਅੱਜ ਹੋਰ ਮਿਲੀ ਆ, ਜਦੋਂ Punjab ਪੁਲਿਸ ਦੀ ਇੱਕ ਬਹੁਤ ਹੀ ਚਰਚਿਤ ਕਾਂਸਟੇਬਲ ਅਮਨਦੀਪ ਕੌਰ 17 ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਗਈ ਆ। ਸ਼ਾਇਦ ਤੁਸੀਂ ਇਹ ਸ਼ਕਲ ਦੇਖ ਕੇ ਤੁਹਾਨੂੰ ਯਾਦ ਆ ਜਾਵੇ। ਸੱਜੇ ਪਾਸੇ ਉਹਦੀ ਵਰਦੀ ਵਾਲੀ ਫੋਟੋ ਆ। ਅਕਸਰ ਉਹ ਇਸ ਵਰਦੀ ਦੇ ਵਿੱਚ ਆਪਣੀ ਗੱਡੀ ਥਾਰ, ਜਿਹੜੀ ਕਿ ਜੀਪ ਆ, ਉਹਦੇ ਨਾਲ ਰੀਲਾਂ ਵਗੈਰਾ ਇੰਸਟਾਗ੍ਰਾਮ ਜਾਂ ਟਿਕਟੋਕ ਤੇ ਪਾਉਂਦੀ ਰਹਿੰਦੀ ਸੀਗੀ ਤੇ ਅੱਜ ਦੂਜੀ ਫੋਟੋ ਦੇ ਫੜੇ ਜਾਣ ਤੋਂ ਬਾਅਦ ਦੀ ਆ। ਸੋ ਇੰਸਟਾਗ੍ਰਾਮ ਦੇ ਫਿਲਟਰ ਕਿੰਨਾ ਫਰਕ ਪਾ ਦਿੰਦੇ ਆ, ਇਹ ਵੀ ਤੁਸੀਂ ਦੇਖ ਸਕਦੇ ਆ। ਤੇ ਦੂਜੀ ਗੱਲ ਹੈਗੀ ਆ ਕਿ ਪੁਲਿਸ ਦੀ ਵਰਦੀ ਦੇ ਵਿੱਚ ਕੁਕਰਮ ਕਿਵੇਂ ਕੀਤੇ ਜਾ ਸਕਦੇ ਆ, ਇਹਦੀ ਮਿਸਾਲ ਵੀ ਮਿਲਦੀ ਆ। ਸੋ ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਇਹ ਲੜਕੀ ਅਮਨਦੀਪ ਕੌਰ, ਜਿਹੜੀ ਕਿ Punjab ਪੁਲਿਸ ਦੀ ਕਾਂਸਟੇਬਲ ਆ, ਤੇ ਇਹ 17 ਗ੍ਰਾਮ ਹੈਰੋਇਨ ਦੇ ਨਾਲ ਆਪਣੀ ਗੱਡੀ 'ਚ ਸਫ਼ਰ ਕਰ ਰਹੀ ਸੀਗੀ। ਕਿਸੇ ਵੱਲੋਂ ਸੂਹ ਮਿਲੀ, ਇਹਨੂੰ ਰੋਕਿਆ ਗਿਆ ਨਾਕੇ ਤੇ, ਗੱਡੀ ਦੀ ਤਲਾਸ਼ੀ ਲਈ ਗਈ। ਇਹਨੇ ਕਿਹਾ ਕਿ ਮੈਨੂੰ ਕਿਸੇ ਨਾਲ ਪਹਿਲਾਂ ਗੱਲ ਮੇਰੀ ਕਰਵਾਈ ਜਾਵੇ, IPS officer ਦੇ ਨਾਲ। ਨਹੀਂ ਕਰਵਾਈ ਗਈ। ਗੱਡੀ ਦੀ ਤਲਾਸ਼ੀ ਵਿੱਚੋਂ 17 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਹੁਣ ਇਹਨੂੰ ਨੌਕਰੀਓਂ ਕੱਢ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਹੋਰ ਇਨਵੈਸਟੀਗੇਸ਼ਨ ਕਰਕੇ 17 ਗ੍ਰਾਮ ਹੈਰੋਇਨ ਦਾ ਮੁਕੱਦਮਾ ਇਹਦੇ ਉੱਤੇ ਚੱਲੂਗਾ। ਸੋ ਕੁੱਲ ਮਿਲਾ ਕੇ ਜਿਹੜੀਆਂ ਗੱਲਾਂ ਇਹ ਕਹੀਆਂ ਜਾਂਦੀਆਂ ਕਿ Punjab ਪੁਲਿਸ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਅਧਿਕਾਰੀ ਨੇ ਛੋਟੇ ਵੱਡੇ ਲੈਵਲ ਦੇ ਉੱਤੇ ਜਿਹੜੇ ਕਿ ਚਿੱਟਾ ਵਿਕਵਾਉਂਦੇ ਆ ਤੇ ਖੁਦ ਵੇਚਦੇ ਆ, ਇਹਨਾਂ ਦੇ ਨਾਲ ਰਲੇ ਹੋਏ ਆ। ਇਹ ਗੱਲ ਕੋਈ ਝੂਠ ਨਹੀਂ ਹੈਗੀ, ਫੜ ਥੋੜ੍ਹੇ ਹੁੰਦੇ ਆ, ਹੈਗੇ ਬਹੁਤ ਜ਼ਿਆਦਾ ਆ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਵਕਫ ਬੋਰਡ ਦੀ। ਵਕਫ ਬੋਰਡ ਬਾਰੇ ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ। ਵਕਫ ਦਾ ਮਤਲਬ ਹੁੰਦਾ ਆ ਉਹ ਜ਼ਮੀਨ ਜਾਇਦਾਦ ਜਿਹੜੀ ਕਿ ਇਸਲਾਮ ਮੰਨਣ ਵਾਲਿਆਂ ਨੇ, ਮੁਸਲਮਾਨਾਂ ਨੇ ਕਿਸੇ ਧਾਰਮਿਕ ਕਾਰਜ ਵਾਸਤੇ ਦਾਨ ਕੀਤੀ ਹੋਵੇ। ਉੱਥੇ ਮਸਜਿਦ ਖੁੱਲ੍ਹ ਸਕਦੀ ਆ, ਉੱਥੇ ਮਦਰਸਾ ਖੁੱਲ੍ਹ ਸਕਦਾ ਜਾਂ ਕਿਸੇ ਹੋਰ ਮੁਸਲਮਾਨਾਂ ਦੀ ਭਲਾਈ ਵਾਸਤੇ ਕਿਤੇ ਵਰਤੀ ਜਾ ਸਕਦੀ ਆ। ਭਾਰਤ ਵਿੱਚ ਵਕਫ ਬੋਰਡ ਜਿਹੜਾ ਇਹਨਾਂ ਵਕਫ ਦੀਆਂ ਜ਼ਮੀਨਾਂ ਦੀ ਦੇਖ ਰੇਖ ਕਰਦਾ। 9.5 ਲੱਖ ਏਕੜ ਦੇ ਕਰੀਬ ਜ਼ਮੀਨ, ਜਿਹਦੀ ਕੁੱਲ ਕੀਮਤ ਤਕਰੀਬਨ 1.25 ਲੱਖ ਕਰੋੜ ਬਣਦੀ ਆ, ਭਾਰਤ ਵਿੱਚ ਹੈਗੀ ਆ। ਗੱਲ Punjab ਦੀ ਕਰੀਏ ਤਾਂ Punjab ਦੇ ਵਿੱਚ ਵੀ 75,000 ਦੇ ਕਰੀਬ ਏਕੜ ਜ਼ਮੀਨ ਵਕਫ ਬੋਰਡ ਕੋਲ ਹੈਗੀ ਆ। 1947 ਤੋਂ ਪਹਿਲਾਂ ਜਿਹੜੇ ਮੁਸਲਮਾਨ ਸੀ, ਉਹ ਜੋ ਜ਼ਮੀਨਾਂ ਦਾਨ ਕਰਦੇ ਸੀ, ਉਹ Punjab ਦੇ ਵਿੱਚ ਹੀ ਹੱਲੇ ਪਈਆਂ ਆ। ਸੋ ਵਕਫ ਬੋਰਡ ਉਹਨਾਂ ਦੀ ਵੀ ਟੇਕ ਕੇਅਰ ਕਰਦਾ ਆ। ਸੋ ਹੁਣ ਭਾਜਪਾ ਦੀਆਂ ਦੋ ਭਾਈਵਾਲ ਪਾਰਟੀਆਂ ਰਹੀਆਂ, ਅਕਾਲੀ ਦਲ ਅਤੇ ਸ਼ਿਵ ਸੈਨਾ, ਦੋਵਾਂ ਵੱਲੋਂ ਇਸ ਮਤੇ ਦੀ ਵਿਰੋਧਤਾ ਕੀਤੀ ਜਾ ਰਹੀ ਹੈ ਕਿ ਭਾਜਪਾ ਜਿਹੜਾ ਸੋਧ ਬਿੱਲ ਲੈ ਕੇ ਆ ਰਹੀ ਆ, ਜਿਹੜਾ ਕਿ ਹਰ ਹਾਲ ਪਾਸ ਹੋ ਹੀ ਜਾਣਾ, ਕਿਉਂਕਿ ਲੋਕ ਸਭਾ ਦੇ ਵਿੱਚ ਵੀ ਉਹਨਾਂ ਦੀ ਮੈਜੋਰਟੀ ਹੈ ਅਤੇ ਰਾਜ ਸਭਾ ਦੇ ਵਿੱਚ ਵੀ ਮੈਜੋਰਟੀ ਆ, ਪਰ ਇਹ ਦੋਵੇਂ ਤਰ੍ਹਾਂ ਕਹਿ ਰਹੀਆਂ ਕਿ ਇਹ ਗਲਤ ਗੱਲ ਆ। ਸੋ ਕੱਲ੍ਹ ਹਰਸਿਮਰਤ ਕੌਰ ਬਾਦਲ ਨੇ ਵੀ ਲੋਕ ਸਭਾ ਦੇ ਵਿੱਚ ਆਪਣਾ ਬਿਆਨ ਦਰਜ ਕਰਾਇਆ ਸੀਗਾ ਅਤੇ ਕਿਹਾ ਸੀਗਾ ਕਿ ਭਾਜਪਾ ਜਿਹੜੀ ਆ ਘੱਟ ਗਿਣਤੀਆਂ ਦੀਆਂ ਧਾਰਮਿਕ ਸੰਸਥਾਵਾਂ ਨੂੰ ਖਾਣਾ ਚਾਹੁੰਦੀ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਇਹੀ ਕਿਹਾ ਕਿ ਜਿਹੜਾ ਬਿੱਲ ਪਾਸ ਕੀਤਾ ਗਿਆ ਵਕਫ ਬੋਰਡ ਦੇ ਬਾਰੇ ਸੋਧ ਬਿੱਲ, ਇਹ ਸ਼ੁਰੂਆਤ ਆ ਕਿ ਹੋਰ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਕੋਲ ਜਿਹੜੀ ਜ਼ਮੀਨ ਆ ਉਹ ਵੀ ਹੌਲੀ ਹੌਲੀ ਖੋਹੀ ਜਾਊਗੀ। ਜੇ ਸਿੱਖਾਂ ਦੇ ਮਾਮਲੇ 'ਚ ਗੱਲਬਾਤ ਕਰੀਏ ਤਾਂ ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਉੱਤੇ ਭਾਜਪਾ ਆਪਣੇ ਬੋਰਡ ਜਾਂ ਆਪਣੇ ਪ੍ਰਧਾਨ ਬਣਾ ਕੇ ਪਹਿਲਾਂ ਹੀ ਕਬਜ਼ਾ ਕਰ ਚੁੱਕੀ ਹੈ। ਇਹਨਾਂ ਕੋਲ ਜਾਇਦਾਦਾਂ ਕਾਫੀ ਆ, ਸ਼ਹਿਰੀ ਜਾਇਦਾਦ ਵੀ ਹੈਗੀ ਆ ਅਤੇ ਖੇਤੀ ਵਾਲੀ ਜਾਇਦਾਦ ਵੀ ਹੈਗੀ ਆ। ਅਤੇ ਹੁਣ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿਹਦੇ ਕੋਲੇ ਗੁਰਦੁਆਰਿਆਂ ਦਾ ਪ੍ਰਬੰਧ ਮੁੱਖ ਤੌਰ 'ਤੇ ਹੈਗਾ Punjab ਦੇ ਵਿੱਚ ਅਤੇ ਹਜ਼ਾਰਾਂ ਏਕੜ ਜ਼ਮੀਨ ਵੀ ਹੈਗੀ ਆ। ਧਾਮੀ ਕਹਿੰਦੇ ਵੀ ਇੱਕ ਤਰੀਕੇ ਨਾਲ ਰਾਹ ਖੋਲ੍ਹਣ ਵਾਲੀ ਗੱਲ ਆ ਕਿ ਇਹ ਜਿਹੜੇ ਲੋਕ ਨੇ ਮੁੜ ਕੇ ਫਿਰ ਮੁਸਲਮਾਨਾਂ ਤੋਂ ਬਾਅਦ ਸਿੱਖਾਂ ਦੁਆਲੇ ਹੋਣਗੇ ਅਤੇ ਉਹਨਾਂ ਦੀਆਂ ਜ਼ਮੀਨਾਂ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾਊਗੀ। ਉਹ ਕਹਿੰਦੇ ਪਹਿਲਾਂ ਵੀ ਕੇਂਦਰ ਸਰਕਾਰ ਨੇ ਘੱਟ ਗਿਣਤੀਆਂ ਨੂੰ ਦਬਾਉਣ ਲਈ UCC bill ਲਿਆਂਦਾ, ਸਾਂਝਾ ਸਿਵਲ ਕੋਡ ਬਿੱਲ, ਉਹਦੇ ਵਿੱਚ ਵੀ ਘੱਟ ਗਿਣਤੀਆਂ ਨੂੰ ਨਿਪੀੜਨ ਦੀ ਹੀ ਗੱਲ ਸੀ। ਅਤੇ ਉਸ ਤੋਂ ਬਾਅਦ ਦੇ ਵਿੱਚ ਫੌਜ ਦੀ ਸਿੱਧੀ ਭਰਤੀ ਅਗਨੀਵੀਰ ਰਾਹੀਂ ਕਰਨੀ ਸ਼ੁਰੂ ਕਰ ਦਿੱਤੀ ਤਾਂ ਕਿ ਘੱਟ ਗਿਣਤੀਆਂ ਦੇ ਨਾਲ ਸੰਬੰਧਿਤ ਲੋਕ ਜਿਹੜੇ ਆ ਉਹ ਭਰਤੀ ਨਾ ਹੋ ਸਕਣ। ਇੱਥੋਂ ਤੱਕ ਕਹਿ ਦਿੱਤਾ ਕਿ ਫੌਜ ਦੇ ਵਿੱਚ ਭਰਤੀ ਹੋਣ ਵਾਲੇ ਸਿੱਖ ਜਿਹੜੇ ਆ ਉਹਨਾਂ ਨੂੰ ਲੋਹ ਟੋਪ ਪਹਿਨਣੇ ਪੈਣਗੇ ਅਤੇ ਉਹਦੇ ਨਾਲ ਵੀ ਕਈ ਸਿੱਖ ਉਮੀਦਵਾਰ ਜਿਹੜੇ ਸੀ, ਜਿਹੜੇ ਫੌਜ 'ਚ ਜਾਣਾ ਚਾਹੁੰਦੇ ਸੀ, ਉਹਨਾਂ ਨੇ ਇਹ ਰਾਹ ਤਿਆਗ ਦਿੱਤਾ। ਸੋ ਦੂਜੇ ਪਾਸੇ ਸ਼ਿਵ ਸੈਨਾ, ਜਿਹੜੀ ਕਿ ਕਿਸੇ ਵੇਲੇ ਭਾਜਪਾ ਦੀ ਭਾਈਵਾਲ ਰਹੀ ਆ, ਉਹਨਾਂ ਨੇ ਵੀ ਇਹੀ ਗੱਲ ਆਖੀ ਆ। ਊਧਵ ਠਾਕਰੇ, ਜਿਹੜੇ ਕਿ ਹੁਣ ਭਾਜਪਾ ਦੀਆਂ ਨੀਤੀਆਂ ਦੇ ਬਾਰੇ ਅਕਸਰ ਖੁੱਲ੍ਹ ਕੇ ਬੋਲਦੇ ਆ, ਉਹ ਕਹਿੰਦੇ ਵੀ ਇਹ ਹੌਲੀ ਹੌਲੀ ਮੁਸਲਮਾਨਾਂ ਦੀ, ਸਿੱਖਾਂ ਦੀ, ਇੱਥੋਂ ਤੱਕ ਕਿ ਹਿੰਦੂ ਮੰਦਰਾਂ ਦੇ ਨਾਂ ਜਿਹੜੀ ਜ਼ਮੀਨ ਲੱਗੀ ਹੋਈ ਆ ਉਹ ਵੀ ਨੱਪਣਗੇ ਅਤੇ ਇਹ ਜ਼ਮੀਨ ਨੱਪ ਕੇ ਭਾਜਪਾ ਤੇ ਸੰਘ ਵਾਲੇ ਆਪਣੇ ਕਾਰਪੋਰੇਟ ਘਰਾਣਿਆਂ ਦੇ ਮਿੱਤਰਾਂ ਨੂੰ ਦੇਣਗੇ ਤੇ ਰਲ ਕੇ ਫਿਰ ਇਹ ਸਾਰਾ ਕੁਝ ਖਾਣਗੇ। ਸੋ ਕਹਿੰਦੇ ਵੀ ਅਗਲਾ ਏਜੰਡਾ ਇਹੀ ਆ ਕਿ ਵਕਫ ਬੋਰਡ ਦੀ ਜ਼ਮੀਨ ਖੋਹੀ ਜਾਵੇ, ਉਸ ਤੋਂ ਬਾਅਦ ਸਿੱਖਾਂ ਦੇ ਗੁਰਦੁਆਰਿਆਂ ਦੇ ਨਾਂ ਲੱਗੀ ਜ਼ਮੀਨ, ਮੰਦਰਾਂ ਦੇ ਨਾਂ ਲੱਗੀ ਜ਼ਮੀਨ ਦੇ ਉੱਤੇ ਵੀ ਇਹਨਾਂ ਦੀ ਅੱਖ ਆ, ਤਾਂ ਕਿ ਜਿਹੜੇ ਇਹ ਤੇ ਇਹਨਾਂ ਦੇ ਕਾਰਪੋਰੇਟ ਘਰਾਣੇ ਨੇ ਹੋਰ ਅਮੀਰ ਹੋ ਸਕਣ। ਸੋ ਗੱਲ ਜਿਹੜੀ ਹੈ ਜੀ ਉਹਨਾਂ ਨੇ ਸਿੱਧੀ ਦੱਸ ਦਿੱਤੀ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਗੱਲਬਾਤ, ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।